ਮੈਂ ਕਈ ਵਾਰੀ ਦੇਖਦਾ ਵਾਂ ਕਿ ਜਦੋਂ ਅਸੀਂ ਕਿਸੇ MLA ਨੂੰ ਮਿਲਣਾ ਹੋਵੇ ਜਾਂ ਮੰਤਰੀ ਨੂੰ ਮਿਲਣਾ ਹੋਵੇ ਨਾ, ਤਾਂ ਸਾਨੂੰ ਕਈ ਤਰ੍ਹਾਂ ਦੀਆਂ ਅਪਾਇੰਟਮੈਂਟ ਲੈਣੀਆਂ ਪੈ ਜਾਂਦੀਆਂ। ਬਾਬਾ ਜੀ ਖੁਦ ਰਾਜ ਸਭਾ ਮੈਂਬਰ ਆ ਤੇ ਇਹ ਤਾਂ ਬੜੇ ਸੌਖੇ ਤਰੀਕੇ ਨਾਲ ਮਿਲ ਲੈਂਦੇ ਹਰ ਇੱਕ ਨੂੰ।
ਮੈਂ ਬਿਲਕੁਲ ਜੀ, ਅਹ ਸ਼ਹਿਰ ਵਿੱਚ ਅਸੀਂ ਰਹਿੰਦੇ ਆ, ਜੇ ਕਿਤੇ MC ਨਾਲ ਵੀ ਗੱਲ ਕਰਨੀ ਹੋਵੇ ਜਾਂ ਮਿਲਣਾ, ਕੋਈ ਕੰਮ ਕਰਨਾ ਹੋਵੇ ਨਾ, ਤੇ ਆਮ ਲੋਕਾਂ ਨੂੰ ਬੜੇ ਦਸ ਤਰਲੇ ਕਢਾਉਣੇ ਪੈਂਦੇ, ਤੇ ਇਹ ਰਾਜ ਸਭਾ ਮੈਂਬਰ ਨੇ।
ਹਾਂ। ਹੂੰ। ਕਈ ਕਰਨੇ ਪੈਂਦੇ। ਰਾਜ ਸਭਾ ਮੈਂਬਰ ਨੇ।
ਅੱਛਾ, ਇੱਕ ਗੱਲ ਹੋਰ, ਰਾਜ ਸਭਾ ਮੈਂਬਰ ਤੇ ਹੁਣ ਬਣੇ ਨੇ, ਪਹਿਲਾਂ ਉਹ ਸੰਤ ਨੇ।
ਸੰਤ ਨੇ।
ਉਹ ਪਹਿਲਾਂ ਵੀ ਲੋਕਾਂ ਦੇ ਦੁੱਖ ਸੁਣਦੇ ਆਏ ਨੇ, ਉਹਨਾਂ ਦਾ ਨਿਵਾਰਨ ਕਰਦੇ ਆਏ ਨੇ, ਹੁਣ ਉਹ ਤੋਂ ਦੁੱਗਣਾ ਕਰ ਰਹੇ ਨੇ।
ਕੋਈ ਚੇਂਜ ਨਹੀਂ ਆਇਆ ਉਹਨਾਂ ਦੇ।
ਬਿਲਕੁਲ। ਹੁਣ ਪੰਜਾਬ ਦੀਆਂ, ਪੰਜਾਬ ਤੋਂ ਇਲਾਵਾ ਵੀ ਦੂਸਰੀਆਂ ਸਟੇਟਾਂ ਦੀਆਂ ਬੱਚੀਆਂ ਨੇ ਜਿਹੜੀਆਂ ਦੂਸਰੇ ਦੇਸ਼ਾਂ 'ਚ ਰੋਲ ਰਹੀਆਂ ਸਨ, ਗਲਤ ਕੰਮਾਂ 'ਚ ਪੈ ਗਈਆਂ ਸਨ, ਉਹਨਾਂ ਨੂੰ ਛੁਡਾ ਕੇ ਲੈ ਕੇ ਆਉਣਾ ਇਹ ਬੜਾ ਵੱਡਾ ਕਾਰਜ ਹੈ, ਕਿਉਂਕਿ ਸਾਡੇ ਕੋਲ ਤਾਂ ਆਪਣੇ ਪਰਿਵਾਰ ਮਸੀਂ ਸਾਂਭੇ ਜਾਂਦੇ ਨੇ।
ਹੂੰ। ਬਿਲਕੁਲ।
ਉਹ ਇੰਨਾ ਵੱਡਾ ਅਦਾਰਾ ਸਾਂਭਣਾ ਬੜਾ ਔਖਾ ਕੰਮ ਹੈ।
ਸਹੀ ਗੱਲ। ਹੂੰ, ਬੜਾ ਔਰਾ ਬਹੁਤ ਵੱਡਾ, ਬਹੁਤ ਵੱਡਾ ਔਰਾ ਹੈ।
ਉਹਨਾਂ ਦਾ ਔਰਾ ਬੜਾ ਵੱਡਾ ਹੈ, ਬਹੁਤ ਵੱਡਾ ਔਰਾ ਹੈ। ਉਹਨੂੰ ਐਕਸਪਲੇਨ ਕਰਨਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਐਕਸਪਲੇਨ ਕਰਨਾ ਬਹੁਤ ਔਖਾ ਹੈ।
ਬਹੁਤ ਮੁਸ਼ਕਲ ਹੈ।
ਤੁਸੀਂ ਦੇਖ ਹੀ ਨਹੀਂ ਸਕਦੇ ਵੀ ਹਰ ਫੀਲਡ ਦੇ ਵਿੱਚ ਉਹ ਸੰਪੂਰਨ ਨੇ।